ਜਨਮ ਜਾਤਾ ਕਰਮ ਗਿਆਤਾ ਧਰਮ ਚਾਰ ਵਿਚਾਰ। ਉਹ ਜਨਮ ਜਨਮਾਂਤਰਾਂ ਦੀ ਗੱਲ ਜਾਣਨ ਵਾਲਾ, ਕਰਮ ਕਾਂਡਾਂ ਦਾ ਗਿਆਤਾ ਅਤੇ ਧਰਮ ਦਾ ਚੰਗਾ ਵਿਚਾਰਕ ਹੈ। ਵੇਦ ਭੇਵ ਨਾ ਪਾਵਈ ਸਿਵ ਰੁਦਰ ਔਰ ਮੁਖ ਚਾਰ। ਜਿਸ ਦਾ ਵੇਦ, ਸ਼ਿਵ, ਰੁਦਰ ਅਤੇ ਬ੍ਰਹਮਾ ਰਹੱਸ ਨਹੀਂ ਜਾਣ ਸਕੇ। ਕੋਟ ਇੰਦਰ ਉਪੇਂਦਰ ਵਿਆਸ ਸਨਕ ਸਨਤ ਕੁਮਾਰ। ਕਰੋੜਾਂ ਇੰਦਰ, ਉਪੇਂਦਰ, ਬਾਨਵ ਅਵਤਾਰ, ਵਿਆਸ, ਸਨਕ, ਸਨਤ ਕੁਮਾਰ ਆਦਿ ਸਭ। ਗਾਏ ਗਾਏ ਥਕੇ ਸਭੈ ਗੁਣ ਚਕਰਤ ਭੇ ਮੁਖ ਚਾਰ। ਉਸ ਦੇ ਗੁਣ ਗਾ ਗਾ ਕੇ ਥੱਕ ਗਏ ਹਨ ਅਤੇ ਬ੍ਰਹਮਾ ਹੈਰਾਨ ਹੋ ਗਿਆ ਹੈ। ਆਦ ਅੰਤ ਨਾ ਮੱਧ ਜਾ ਕੋ ਭੂਤ ਭਵ ਭਵਾਨ। ਉਸ ਦਾ ਆਦ, ਅੰਤ ਅਤੇ ਮੱਧ ਅਤੇ ਭੂਤ, ਭਵਿੱਖ ਅਤੇ ਵਰਤਮਾਨ ਕੁਝ ਵੀ ਨਹੀਂ ਹੈ। ਸਤ ਦੁਆਪਰ ਤ੍ਰਿਤੀਆ ਕਲਯੁਗ ਚਤੁਰ ਕਾਲ ਪ੍ਰਧਾਨ। ਉਹ ਸਤਯੁਗ, ਦੁਆਪਰ, ਤ੍ਰੇਤਾ ਅਤੇ ਕਲਯੁਗ ਚੌਹਾਂ ਕਾਲਾਂ ਵਿੱਚ ਪ੍ਰਧਾਨ ਹੈ। ਧਿਆਏ ਧਿਆਏ ਥਕੇ ਮਹਾਮੁਨ ਗਾਏ ਗੰਧਰਬ ਅਪਾਰ। ਉਸ ਨੂੰ ਮਹਾਮੁਨੀ ਆਰਾਧਦੇ ਆਰਾਧਦੇ ਥੱਕ ਗਏ ਹਨ ਅਤੇ ਅਪਾਰ ਗੰਧਰਵ ਗਾ ਗਾ ਕੇ ਹਾਰ ਗਏ ਹਨ। ਹਾਰ ਹਾਰ ਥਕੇ ਸਭੈ ਨਹੀਂ ਪਾਈਐ ਤਿਹ ਪਾਰ। ਸਭ ਹਾਰ ਹਾਰ ਕੇ ਥੱਕ ਗਏ ਹਨ, ਪਰ ਕੋਈ ਵੀ ਉਸ ਦਾ ਪਾਰ ਨਹੀਂ ਪਾ ਸਕਿਆ। ਨਾਰਦ ਆਦਿਕ ਵੇਦ ਵਿਆਸਕ ਮੁਨ ਮਹਾਨ ਅਨੰਤ। ਨਾਰਦ, ਵੇਦ ਵਿਆਸ ਆਦਿ ਬੇਅੰਤ ਮਹਾਨ ਮੁਨੀ। ਧਿਆਏ ਧਿਆਏ ਥਕੇ ਸਭੈ ਕਰ ਕੋਟ ਕਸ਼ਟ ਦੁਰੰਤ। ਕਰੋੜਾਂ ਕਸ਼ਟ ਪੂਰਨ ਔਖੇ ਯਤਨ ਵਾਲੀ ਉਸ ਦੀ ਆਰਾਧਨਾ ਕਰਦੇ ਕਰਦੇ ਥੱਕ ਗਏ ਹਨ। ਗਾਏ ਗਾਏ ਥਕੇ ਗੰਧਰਬ ਨਾਚ ਅਪਛਰ ਅਪਾਰ। ਗਾ ਗਾ ਕੇ ਗੰਧਰਵ ਥੱਕ ਗਏ ਹਨ ਅਤੇ ਬੇਅੰਤ ਅਪਸਰਾਵਾਂ ਵੀ ਨੱਚ ਨੱਚ ਕੇ ਥੱਕ ਗਈਆਂ ਹਨ। ਸੋਧ ਸੋਧ ਥਕੇ ਮਹਾਸੁਰ ਪਾਇਓ ਨਹਿ ਪਾਰ। ਪ੍ਰਧਾਨ ਦੇਵਤੇ ਉਸ ਨੂੰ ਲੱਭ ਲੱਭ ਕੇ ਥੱਕ ਗਏ ਹਨ, ਪਰ ਉਸ ਦਾ ਪਾਰ ਨਹੀਂ ਪਾ ਸਕੇ। ਤਵੈ ਪ੍ਰਸਾਦ ਦੋਹਰਾ। ਤੇਰੀ ਕਿਰਪਾ ਨਾਲ ਦੋਹਰਾ। ਏਕ ਸਮੈ ਸ੍ਰੀ ਆਤਮਾ ਉਚਰਿਓ ਮਤ ਸਿਓ ਬੈਨ। ਇੱਕ ਵਾਰ ਸ਼੍ਰੀ ਆਤਮਾ ਨੇ ਬੁੱਧੀ ਪ੍ਰਤ ਇਸ ਤਰ੍ਹਾਂ ਬਚਨ ਕੀਤਾ। ਸਭ ਪ੍ਰਤਾਪ ਜਗਦੀਸ਼ ਕੋ ਕਹੋ ਸਕਲ ਬਿਧ ਤੈਨ। ਕਿ ਤੁਸੀਂ ਚੰਗੀ ਤਰ੍ਹਾਂ ਉਸ ਜਗਦੀਸ਼ ਦਾ ਸਾਰਾ ਪ੍ਰਤਾਪ ਮੈਨੂੰ ਦੱਸੋ।
ਕੋ ਆਤਮਾ ਸਰੂਪ ਹੈ, ਕਹਾਂ ਸ੍ਰਿਸ਼ਟ ਕੋ ਵਿਚਾਰ। ਆਤਮਾ ਦਾ ਸਰੂਪ ਕੀ ਹੈ ਅਤੇ ਸ੍ਰਿਸ਼ਟੀ ਦਾ ਵਿਚਾਰ ਕਿਵੇਂ ਹੈ? ਕੌਣ ਧਰਮ ਕੋ ਕਰਮ ਹੈ, ਕਹੋ ਸਕਲ ਵਿਸਥਾਰ। ਧਰਮ ਦਾ ਕਿਹੜਾ ਕਰਮ ਹੈ, ਇਸ ਨੂੰ ਵਿਸਤਾਰ ਨਾਲ ਦੱਸੋ। ਕਹਿ ਜੀਤਬ ਕਹਿ ਮਰਨ ਹੈ, ਕਵਨ ਸਵਰਗ ਕਹਿ ਨਰਕ। ਜਿਉਣਾ ਕੀ ਹੈ, ਮਰਨਾ ਕੀ ਹੈ, ਸਵਰਗ ਕੀ ਹੈ ਅਤੇ ਨਰਕ ਕੀ ਹੈ? ਕੋ ਸੁਗੜਾ ਕੋ ਮੂੜਤਾ, ਕਹਾਂ ਤਰਕ ਅਵਤਰਕ। ਸੁਘੜ ਕੌਣ ਹੈ, ਮੂਰਖ ਕੌਣ ਹੈ, ਤਰਕ ਕੀ ਹੈ ਅਤੇ ਅਵਿਤਰਕ ਬੇਦਲੀਲੀ ਕੀ ਹੈ? ਦੋਹਰਾ। ਕੋ ਨਿੰਦਾ ਜਸ ਹੈ ਕਵਨ, ਕਵਨ ਪਾਪ ਕਹਿ ਧਰਮ। ਨਿੰਦਾ ਕੀ ਹੈ, ਯਸ਼ ਕੀ ਹੈ, ਪਾਪ ਕੀ ਹੈ, ਧਰਮ ਕੀ ਹੈ? ਕਵਨ ਜੋਗ ਕੋ ਭੋਗ ਹੈ, ਕਵਨ ਕਰਮ ਅਪਕਰਮ। ਯੋਗ ਕੀ ਹੈ, ਭੋਗ ਕੀ ਹੈ, ਸੁਕਰਮ ਕੀ ਹੈ ਅਤੇ ਕੁਕਰਮ ਕੀ ਹੈ? ਦੋਹਰਾ। ਕਹੋ ਸੋ ਸ਼ਰਮ ਕਾ ਸੋ ਕਹੈ, ਦਮ ਕੋ ਕਹਾ ਕਹੰਤ। ਦੱਸੋ ਤਪੱਸਿਆ ਕਿਸ ਨੂੰ ਕਹਿੰਦੇ ਹਨ ਅਤੇ ਇੰਦਰੀਆਂ ਦਾ ਦਮਨ ਕਿਸ ਨੂੰ ਕਹਿੰਦੇ ਹਨ? ਕੋ ਸੂਰਾ ਦਾਤਾ ਕਵਨ, ਕਹੋ ਤੰਤ ਕੋ ਮੰਤ। ਸੂਰਮਾ ਕੌਣ ਹੈ, ਦਾਤਾ ਕੌਣ ਹੈ, ਤੰਤਰ ਕੀ ਹੈ ਅਤੇ ਮੰਤਰ ਕੀ ਹੈ? ਦੋਹਰਾ। ਕਹਾ ਰੰਕ ਰਾਜਾ ਕਵਨ, ਹਰਖ ਸੋਗ ਹੈ ਕਵਨ। ਕੌਣ ਭਿਖਾਰੀ ਹੈ, ਰਾਜਾ ਕੌਣ ਹੈ ਅਤੇ ਹਰਖ ਅਤੇ ਸੋਗ ਕੀ ਹੈ? ਕੋ ਰੋਗੀ ਰਾਗੀ ਕਵਨ, ਕਹੋ ਤਤ ਮੋਹਿ ਤਵਨ। ਰੋਗੀ ਕੌਣ ਹੈ ਅਤੇ ਸੰਸਾਰ ਵਿੱਚ ਲਿਪਤ ਰਾਗੀ ਕੌਣ ਹੈ? ਉਸ ਦੀ ਅਸਲੀਅਤ ਮੈਨੂੰ ਦੱਸੋ। ਦੋਹਰਾ। ਕਵਨ ਰਿਸ਼ਟ ਕੋ ਪੁਸ਼ਟ ਹੈ, ਕਹਾ ਸ੍ਰਿਸ਼ਟ ਕੋ ਚਾਰ। ਰੱਜਿਆ ਹੋਇਆ ਕੌਣ ਹੈ, ਬਲਵਾਨ ਕੌਣ ਹੈ ਅਤੇ ਸ੍ਰਿਸ਼ਟੀ ਦੀ ਰਚਨਾ ਦਾ ਵਿਚਾਰ ਕੀ ਹੈ? ਕਵਨ ਸਿਸ਼ਟ ਕੋ ਭ੍ਰਿਸ਼ਟ ਹੈ, ਕਹੋ ਸਕਲ ਵਿਸਥਾਰ। ਢੀਠ ਕੌਣ ਹੈ, ਭ੍ਰਸ਼ਟ ਕੌਣ ਹੈ? ਸਾਰੀ ਗੱਲ ਮੈਨੂੰ ਵਿਸਤਾਰ ਸਹਿਤ ਦੱਸੋ। ਦੋਹਰਾ। ਕਹਾ ਭਰਮ ਕੋ ਕਰਮ ਹੈ, ਕਹਾ ਭਰਮ ਕੋ ਨਾਸ। ਕਰਨ ਯੋਗ ਕੰਮ ਕਿਹੜਾ ਹੈ ਅਤੇ ਭਰਮ ਦਾ ਨਾਸ਼ ਕਿਵੇਂ ਹੁੰਦਾ ਹੈ? ਕਹਾ ਚਿਤਨ ਕੀ ਚੇਸ਼ਟਾ, ਕਹਾ ਅਚੇਤ ਪ੍ਰਕਾਸ਼। ਚਿੰਤਨ ਕੀ ਹੈ, ਚੇਸ਼ਟਾ ਕੀ ਹੈ ਅਤੇ ਅਚਿੰਤਰਿਆ ਦਾ ਪ੍ਰਕਾਸ਼ ਕੀ ਹੈ? ਦੋਹਰਾ। ਕਹਾ ਨੇਮ ਸੰਜਮ ਕਹਾ, ਕਹਾ ਗਿਆਨ ਅਗਿਆਨ।
ਨਿਯਮ ਕੀ ਹੈ, ਸੰਜਮ ਕੀ ਹੈ, ਗਿਆਨ ਅਤੇ ਅਗਿਆਨ ਕੀ ਹੈ? ਕੋ ਰੋਗੀ ਸੋਗੀ ਕਵਨ, ਕਹਾਂ ਧਰਮ ਕੀ ਹਾਨ। ਰੋਗੀ ਕੌਣ ਹੈ, ਸੋਗੀ ਕੌਣ ਹੈ ਅਤੇ ਧਰਮ ਦੀ ਹਾਨੀ ਕਿੱਥੇ ਹੁੰਦੀ ਹੈ? ਦੋਹਰਾ। ਕੋ ਸੂਰਾ ਸੁੰਦਰ ਕਵਨ, ਕਹਾ ਜੋਗ ਕੋ ਸਾਰ। ਸੂਰਮਾ ਕੌਣ ਹੈ, ਸੁੰਦਰ ਕੌਣ ਹੈ ਅਤੇ ਯੋਗ ਦਾ ਸਾਰ ਕੀ ਹੈ? ਕੋ ਦਾਤਾ ਗਿਆਨੀ ਕਵਨ, ਕਹੋ ਵਿਚਾਰ ਅਵਿਚਾਰ। ਕਰਤਾ ਕੌਣ ਹੈ, ਗਿਆਨੀ ਕੌਣ ਹੈ? ਇਹਨਾਂ ਦਾ ਵਿਚਾਰ ਅਵਿਚਾਰ ਮੈਨੂੰ ਦੱਸੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।